ਭਾਰਤ ਅੰਦਰ ਲੋਕ ਸਭਾ ਚੋਣਾਂ ਤੇ ਦੁਨੀਆ ਦੇ ਵਿੱਚ ਜੋ ਮਿਡਲ ਈਸਟ ਦੇ ਵਿੱਚ ਜਿਹੜਾ ਕਨਫਲਿਕਟ ਚੱਲ ਰਿਹਾ, ਉਹਦਾ ਸ਼ੋਰ ਸ਼ਰਾਬਾ ਲਗਾਤਾਰ ਮੀਡੀਆ ਦੇ ਵਿੱਚ ਪੈ ਰਿਹਾ। ਜੇਕਰ ਆਪਾਂ ਪਹਿਲਾਂ ਗੱਲ ਕਰੀਏ ਦੁਨੀਆ ਦੀ, ਤਾਂ ਜਿਹੜਾ ਇਜ਼ਰਾਈਲ ਦਾ ਇਹ ਕਹਿਣਾ ਕਿ ਅਸੀਂ ਇਹ ਜਿਹੜਾ ਸਾਡੇ ਉੱਤੇ ਈਰਾਨ ਨੇ ਹਮਲਾ ਕੀਤਾ ਸੀਗਾ, ਜਿਹਦੀ ਰਿਪੋਰਟਿੰਗ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੋਈ ਆ, ਕਿ ਉਹਦਾ ਅਸੀਂ ਉਹਨੂੰ ਬਿਨਾਂ ਜਵਾਬ ਤੋਂ ਨਹੀਂ ਜਾਣ ਦੇਵਾਂਗੇ, ਅਸੀਂ ਉਹਦਾ ਜਵਾਬ ਦੇਵਾਂਗੇ। ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਕਿ ਈਰਾਨ ਦੇ ਉੱਤੇ ਹੋਰ ਸੈਂਕਸ਼ਨਸ ਲਗਾਈਆਂ ਜਾਣ। ਇਧਰੋਂ ਤੁਹਾਨੂੰ ਪਤਾ ਕਿ ਵੈਸਟਰਨ ਲੀਡਰਸ ਜਿੰਨੇ ਨੇ, ਉਹਨਾਂ ਦਾ ਇਹ ਕਹਿਣਾ ਕਿ ਤੁਸੀਂ ਭਾਈ ਹੁਣ ਇਹਨੂੰ ਇਸ ਚੀਜ਼ ਨੂੰ ਇੱਥੇ ਰੋਕ ਦਿਓ, ਇਹਨੂੰ ਹੋਰ ਟੈਨਸ਼ਨਸ ਨੂੰ ਨਾ ਵਧਾਓ, ਕਿਉਂਕਿ ਈਰਾਨ ਨੇ ਤਾਂ ਇਹ ਕਿਹਾ ਸੀ ਨਾ ਕਿ ਕਿਉਂਕਿ ਸਾਡੇ ਉੱਤੇ ਹਮਲਾ ਹੋਇਆ ਤਾਂ ਅਸੀਂ ਉਸ ਦੇ ਜਵਾਬ ਦੇ ਵਿੱਚ ਇਹ ਕਾਰਵਾਈ ਕੀਤੀ ਆ ਜਿਹੜਾ ਤੁਸੀਂ, ਹਾਲਾਂਕਿ ਇਜ਼ਰਾਈਲ ਨੇ ਉਹ ਕਦੀ ਵੀ ਕਬੂਲਿਆ ਨਹੀਂ ਉਹ ਹਮਲਾ ਕਿ ਉਹਨਾਂ ਨੇ ਕੀਤਾ, ਪਰ ਇਹ ਵਾਈਡਲੀ ਮੰਨਿਆ ਜਾਂਦਾ ਕਿ ਇਹ ਹਮਲਾ ਜਿਹੜਾ ਇਜ਼ਰਾਈਲ ਦੇ ਵੱਲੋਂ ਕੀਤਾ ਗਿਆ ਸੀ। ਸੋ ਹੁਣ ਸਥਿਤੀ ਸਾਰੀ ਕਹਿ ਲਓ ਕਿ ਇਜ਼ਰਾਈਲ ਦੇ ਖੜੀ ਆ ਕਿ ਜੇਕਰ ਇਜ਼ਰਾਈਲ ਇਹਦਾ ਜਵਾਬ ਦਿੰਦਾ ਜਿਹੜਾ ਈਰਾਨ ਦੇ ਵੱਲੋਂ ਵੀਕਐਂਡ ਦੇ ਦੌਰਾਨ ਹਮਲਾ ਕੀਤਾ ਗਿਆ ਸੀ, ਤਾਂ ਫਿਰ ਸਥਿਤੀ ਕਿੱਧਰ ਨੂੰ ਜਾਂਦੀ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ। ਐਟ the moment ਸਾਰੀਆਂ ਸਥਿਤੀਆਂ ਇਸ ਦੇ ਆਲੇ ਦੁਆਲੇ ਘੁੰਮ ਰਹੀਆਂ ਨੇ ਕਿ ਇਜ਼ਰਾਈਲ ਜਿਹੜਾ ਹੁਣ ਕਿਸ ਤਰੀਕੇ ਨਾਲ ਜਿਹੜਾ ਪੇਸ਼ ਆਉਂਦਾ। ਉਧਰੋਂ UN ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਜੀ ਤੁਸੀਂ ਜਿਹੜਾ ਹੋਰ ਏਡ ਚਾਹੀਦੀ ਹੈ, ਜਾਂ ਲਗਾਤਾਰ ਜਿਹੜੀਆਂ ਭੁੱਖਮਰੀ ਦੀਆਂ ਚੇਤਾਵਨੀਆਂ ਆ ਰਹੀਆਂ ਨੇ ਕਿ ਗਾਜ਼ਾ ਦੇ ਅੰਦਰ ਜਿਹੜਾ ਜੰਗ ਦੇ ਕਰਕੇ ਜੋ ਵੀ ਬਦਹਾਲੀ ਹੋਈ ਆ, ਉਹਦੇ ਚੱਲਦਿਆਂ ਜਿਹੜੀ ਆ ਭੁੱਖਮਰੀ ਫੈਲ ਸਕਦੀ ਹੈ, ਇਸ ਤਰੀਕੇ ਦੀਆਂ ਚੇਤਾਵਨੀਆਂ ਦਾ ਲਗਾਤਾਰ ਜਿਹੜਾ ਸਾਹਮਣਾ ਹੋ ਰਿਹਾ। ਸੋ ਜੇਕਰ ਆਪਾਂ ਲੋਕ ਸਭਾ ਦੀ ਗੱਲ ਕਰੀਏ, ਇੱਕ ਤਾਂ ਪ੍ਰਧਾਨ ਮੰਤਰੀ ਮੋਦੀ ਦੀ ਜਿਹੜੀ ਇੰਟਰਵਿਊ ਆਈ ਹੈ, ਤੁਹਾਨੂੰ ਪਤਾ ਉਹ ਘੱਟ ਹੀ ਮੀਡੀਆ ਦੇ ਰੂਬਰੂ ਹੁੰਦੇ ਨੇ, ਸੋ ਉਹਨਾਂ ਦੀ ਜੇਕਰ ਇੰਟਰਵਿਊ ਹੈ ਤਾਂ ਉਹਦੇ ਤੇ ਗੱਲ ਹੋਣੀ ਬਣਦੀ ਆ, ਪਰ ਆਪਾਂ ਅਗਲੇ ਆਪਣੇ ਵੀਲੌਗ ਦੇ ਵਿੱਚ ਕਰਦੇ ਆ ਜਾ ਕੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਕੀ ਕੀ ਕਿਹਾ ਜਾਂ ਆਪੋਜੀਸ਼ਨ ਨੂੰ ਲੈ ਕੇ ਉਹਨਾਂ ਨੇ ਕੀ ਕਿਹਾ। ਜੇਕਰ ਆਪਾਂ ਹੁਣ ਦੀ ਗੱਲ ਕਰੀਏ ਤਾਂ ਇੱਕ ਤਾਂ ਜਿਹੜਾ ਤੁਹਾਨੂੰ ਪਤਾ ਕਿ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਦਾ ਨਾਮ ਐਲਾਨਿਆ ਗਿਆ ਸੀ। ਸੋ ਅੱਜ ਜਿਹੜੀ ਮੈਂ ਇੱਕ ਵੀਡੀਓ ਵੇਖ ਰਿਹਾ ਸੀਗਾ, ਜਿਹਦੇ ਵਿੱਚ ਜਿਹੜੇ ਗੋਲਡੀ ਸਾਹਿਬ ਨੇ, ਦਲਵੀਰ ਗੋਲਡੀ ਸਾਹਿਬ, ਜਿਹੜੇ ਕਿ ਭਗਵੰਤ ਮਾਨ ਸਾਹਿਬ ਦੇ ਜਿਹੜਾ ਮੁਖਾਲਫ ਲੜੇ ਵੀ ਸੀਗੇ congress ਬੰਨੀਓ, ਸੋ ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆਈ ਆ। ਹਾਲਾਂਕਿ ਉਹਨਾਂ ਨੇ ਵੈਸੇ ਤਾਂ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਸਵਾਗਤ ਕੀਤਾ ਆਪਣੇ ਹਲਕੇ ਦੇ ਵਿੱਚ, ਪਰ ਨਾਲ ਦੀ ਨਾਲ ਉਹਨਾਂ ਨੇ ਕੁਝ ਕੁ ਜਿਹੜੇ ਆ ਆਪਣੀਆਂ ਨਾਰਾਜ਼ਗੀਆਂ ਵੀ ਜ਼ਾਹਿਰ ਕੀਤੀਆਂ। ਉਹਨਾਂ ਨੇ ਕਿਹਾ ਕਿ ਪਾਰਟੀਆਂ ਨੂੰ ਜਿਹੜਾ ਧੋਖੇ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਤੇ ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਲੱਗਾ ਕਿ ਕੱਲ ਨੂੰ ਜਿਹੜਾ ਪ੍ਰਧਾਨ ਸਾਹਿਬ ਨੇ ਤੇ ਖਹਿਰਾ ਸਾਹਿਬ ਨੇ ਸਾਡੇ ਇਲਾਕੇ ਦੇ ਵਿੱਚ ਆਉਣਾ ਤੇ ਮੈਨੂੰ ਲੱਗਾ ਸੀ ਕਿ ਉਸ ਤੋਂ ਬਾਅਦ ਜੇਕਰ ਮੈਂ ਬੋਲੂੰਗਾ ਤਾਂ ਲੱਗੂਗਾ ਕਿ ਸ਼ਾਇਦ ਕੋਈ ਕਮਿਟਮੈਂਟ ਹੋਈ ਆ ਜਾਂ ਨਹੀਂ, ਪਰ ਉਹਨਾਂ ਨੇ ਕਿਹਾ ਮੈਂ ਬਿਨਾਂ ਕਿਸੇ ਕਮਿਟਮੈਂਟ ਤੋਂ ਜਿਹੜਾ ਮੈਂ ਖਹਿਰਾ ਸਾਹਿਬ ਦਾ ਸਵਾਗਤ ਕਰਦਾ, ਪਰ ਪਾਰਟੀਆਂ ਨੂੰ ਧੋਖੇ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਇਹ ਵੀ ਉਹਨਾਂ ਨੇ ਕਿਹਾ ਕਿ ਜਦੋਂ ਸੀਐਮ ਮਾਨ ਦੇ ਨਾਲ ਪੰਗਾ ਸੀ ਇੱਥੇ ਚੋਣਾਂ ਦੇ ਵਿੱਚ, ਤੇ ਵੱਡੇ ਚਿਹਰੇ ਦੀ ਉਦੋਂ ਲੋੜ ਸੀ ਜਾਂ ਵੱਡੇ ਚਿਹਰੇ ਦੀ ਅੱਜ ਲੋੜ ਹੈ, ਜਾਂ ਜਦੋਂ ਆਪਣਾ ਬਾਅਦ ਵਿੱਚ ਉੱਥੇ ਜਿਮਨੀ ਚੋਣ ਹੋਈ ਆ ਉਦੋਂ ਨਹੀਂ ਸੀ ਉਹਨਾਂ ਨੇ ਕਿਹਾ ਕਿ ਵੱਡੇ ਚਿਹਰੇ ਦੀ ਲੋੜ ਹੈ। ਸੋ ਇੱਕ ਇਹ ਸਪਸ਼ਟ ਨਜ਼ਰ ਆਉਂਦਾ ਉਹਨਾਂ ਦੀ ਗੱਲਬਾਤ ਤੋਂ, ਹਾਲਾਂਕਿ ਜਿਵੇਂ ਮੈਂ ਕਿਹਾ ਕਿ ਉਹਨਾਂ ਨੇ ਸਵਾਗਤ ਤਾਂ ਕਰ ਦਿੱਤਾ, ਪਰ ਉਹ ਨਾਰਾਜ਼ ਜਿਹੜੇ ਆ ਜਾਪ ਰਹੇ ਨੇ। ਸੋ ਇਸ ਨਾਰਾਜ਼ਗੀ ਨੂੰ ਹਾਲਾਂਕਿ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਖਹਿਰਾ ਸਾਹਿਬ ਦਾ ਜਿਹੜਾ ਸਵਾਗਤ ਵੀ ਕਰਾਂਗੇ, ਉਹਨਾਂ ਦੀ ਸਪੋਰਟ ਵੀ ਕਰਾਂਗੇ, ਆਪਣੇ ਵਰਕਰਾਂ ਨੂੰ ਵੀ ਇਹਨਾਂ ਨੇ ਇਹੀ ਕਿਹਾ ਕਿ ਸਪੋਰਟ ਕਰਨੀ ਆਪਾਂ ਖਹਿਰਾ ਸਾਹਿਬ ਦੀ, ਪਰ ਜਿਹੜੀ ਇਹ ਨਾਰਾਜ਼ਗੀ ਨੂੰ ਕਿਵੇਂ ਦੂਰ ਕਰਦੇ ਨੇ ਸੁਖਪਾਲ ਸਿੰਘ ਖਹਿਰਾ, ਇਹ ਦੇਖਦੇ ਹਾਂ। ਇਹਦੇ ਨਾਲ ਨਾਲ ਜੇਕਰ ਸੰਗਰੂਰ ਸੀਟ ਦੀ ਗੱਲ ਕਰੀਏ ਤਾਂ ਜਦੋਂ ਆਪਾਂ ਨੂੰ ਪਤਾ ਲੱਗਾ ਕਿ ਇਹਨਾਂ ਨੇ ਜਿਹੜਾ ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ ਨੂੰ ਜਿਹੜੀ ਆ ਟਿਕਟ ਦਿੱਤੀ ਆ ਸ਼੍ਰੋਮਣੀ ਅਕਾਲੀ ਦਲ ਨੇ, ਤਾਂ ਇਹ ਜਿਹੜਾ ਤਕਰੀਬਨ ਸਪਸ਼ਟ ਹੋ ਗਿਆ ਸੀਗਾ ਕਿ ਢੀਂਡਸਾ ਪਰਿਵਾਰ ਦੇ ਨਾਲ ਕਿ ਜਾਂ ਤਾਂ ਹੋ ਸਕਦਾ ਕਿ ਇਹਨਾਂ ਦੀ ਕੋਈ ਪਹਿਲਾਂ ਗੱਲ ਹੋਈ ਹੋਵੇ ਤੇ ਜਾਂ ਫਿਰ ਉਹਨਾਂ ਦੀ ਨਾਰਾਜ਼ਗੀ ਸਾਹਮਣੇ ਆਵੇਗੀ, ਤੇ ਉਹਨਾਂ ਦੀ ਨਾਰਾਜ਼ਗੀ ਸਾਹਮਣੇ ਆ ਗਈ ਸੀ। ਪਰਮਿੰਦਰ ਸਿੰਘ ਢੀਂਡਸਾ ਨੇ ਜਿਹੜਾ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਕੋਈ ਗੱਲ ਨਹੀਂ ਸੀ ਹੋਈ, ਸਾਨੂੰ ਅਖੀਰਲੇ ਸਮੇਂ ਤੱਕ ਦੱਸਿਆ ਨਹੀਂ ਗਿਆ। ਫਿਰ ਜਿਹੜੇ ਸੀਨੀਅਰ ਜਰਨਲਿਸਟ ਨੇ harjinder ਸਿੰਘ randhawa, ਉਹ ਦੱਸਦੇ ਨੇ ਕਿ ਮੇਰੀ ਖੁਦ ਜਿਹੜੇ ਸਰਦਾਰ ਢੀਂਡਸਾ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਕਿਹਾ ਉਹ ਕਾਫੀ ਜਿਹੜੇ ਇਸ ਚੀਜ਼ ਤੋਂ ਨਾਰਾਜ਼ ਸੀਗੇ ਕਿ ਉਹਨਾਂ ਦੇ ਨਾਲ ਟਿਕਟ ਦਾ ਵਾਅਦਾ ਹੋਇਆ ਸੀ। ਜਦ ਕਿ ਜਿਹੜੇ ਸਰਦਾਰ hamir singh ਨੇ, ਉਹਨਾਂ ਦਾ ਇਹ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਜਿਹੜੇ ਲੋਕ ਨੇ ਜਾਂ ਉਹਨਾਂ ਦੇ ਸੋਰਸਸ ਨੇ, ਉਹ ਦੱਸ ਰਹੇ ਨੇ ਕਿ ਇਹ ਗੱਲ ਇਹਨਾਂ ਨੂੰ ਪਹਿਲਾਂ ਹੀ ਦੱਸ ਦਿੱਤੀ ਗਈ ਸੀ ਕਿ ਜਦੋਂ ਇਹਨਾਂ ਨੇ ਪਾਰਟੀ ਦੇ ਨਾਲ ਰਲੇਵਾਂ ਕੀਤਾ, ਜਿਹੜਾ ਉਹ ਰਲੇਵੇਂ ਦੇ ਵਿੱਚ ਵੀ ਥੋੜ੍ਹੀ ਦੇਰੀ ਹੋਈ ਆ, ਉਹ ਵੀ ਇਸੇ ਵਜ੍ਹਾ ਦੇ ਕਰਕੇ ਹੋਈ ਸੀ ਕਿ ਇਹਨਾਂ ਨੂੰ ਪਹਿਲਾਂ ਇਹ ਗੱਲ ਦੱਸ ਦਿੱਤੀ ਗਈ ਸੀ ਕਿ ਜਿਹੜਾ ਬਈ ਕਿਉਂਕਿ ਇਕਬਾਲ ਸਿੰਘ ਝੁੰਦਾ ਆ ਜਿਹੜੇ, ਉਹ ਲਗਾਤਾਰ ਸੰਗਰੂਰ ਦੇ ਵਿੱਚ ਕੰਮ ਕਰ ਰਹੇ ਨੇ ਤੇ ਤੁਸੀਂ ਜਦੋਂ ਛੱਡ ਕੇ ਚਲੇ ਗਏ ਸੀ ਪਾਰਟੀ ਨੂੰ, ਉਦੋਂ ਉਹਨਾਂ ਨੇ ਉੱਥੇ ਅਹੁਦਾ ਸੰਭਾਲਿਆ ਤੇ ਹੁਣ ਅਸੀਂ ਉਹਨਾਂ ਨੂੰ ਉੱਥੋਂ ਟਿਕਟ ਦੇਵਾਂਗੇ। ਹਾਲਾਂਕਿ ਬਾਅਦ ਵਿੱਚ ਵੀ ਆਪਾਂ ਗਾਹਾਂ ਅਸੈਂਬਲੀ ਦੇ ਵਿੱਚ ਸੀਟਾਂ ਨੂੰ ਦੇਖ ਲਵਾਂਗੇ ਜਾਂ ਹੋਰ ਗਾਹਾਂ, ਕਿਉਂਕਿ ਵੈਸੇ ਵੀ ਲੋਕ ਸਭਾ ਦੀਆਂ ਸੀਟਾਂ ਤਾਂ ਆਪਣੇ 13 ਹੀ ਨੇ ਹਰੇਕ ਲੋਕ ਸਭਾ ਦੇ ਵਿੱਚ ਤੇ 9 ਸੀਟਾਂ ਆਪਣੀਆਂ ਵਿਧਾਨ ਸਭਾ ਦੀਆਂ ਹੁੰਦੀਆਂ, ਤਾਂ ਵਿਧਾਨ ਸਭਾ ਦੇ ਵਿੱਚ ਤਾਂ ਚਲੋ ਕਿਤੇ ਨਾ ਕਿਤੇ ਜਿਹੜਾ ਮੈਨੇਜ ਹੋ ਜਾਂਦੀਆਂ ਚੀਜ਼ਾਂ। ਤੇ ਪਰ ਹੁਣ ਇਹ ਜਿਵੇਂ ਸਰਦਾਰ hamir singh ਨੇ ਵੀ ਕਿਹਾ, ਇਹ ਤਾਂ ਹੁਣ ਦੇਖਣ ਵਾਲੀ ਗੱਲ ਹੈ ਕਿ ਕੌਣ ਸਹੀ ਹੈ ਜਾਂ ਕੌਣ ਗਲਤ ਹੈ, ਕਿ ਉਧਰੋਂ ਇੱਕ ਧਿਰ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਨਾਲ ਪਹਿਲਾਂ ਕਮਿਟਮੈਂਟ ਹੋਈ ਸੀ। ਇਹ ਵੀ ਸਰਦਾਰ hamir singh ਉਹਨਾਂ ਨੇ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਿੱਚੋਂ ਇਹ ਸੁਣਨ ਨੂੰ ਮਿਲਿਆ ਕਿ ਹਾਲਾਂਕਿ ਪਹਿਲਾਂ ਕਮਿਟਮੈਂਟ ਇਸ ਗੱਲ ਦੀ ਹੋ ਗਈ ਸੀ ਇਹਨਾਂ ਦੀ, ਜਦੋਂ ਢੀਂਡਸਾ ਪਰਿਵਾਰ ਨੇ ਅਕਾਲੀ ਦਲ ਨੂੰ ਦੁਬਾਰਾ ਜੁਆਇਨ ਕੀਤਾ ਕਿ ਠੀਕ ਹੈ, ਇਸ ਵਾਰ ਨਹੀਂ ਟਿਕਟ ਮਿਲਣੀ, ਪਰ ਬਾਅਦ ਵਿੱਚ ਜਦੋਂ ਇਹ ਜੁਆਇਨ ਕਰ ਲਿਆ ਫਿਰ ਜ਼ਰੂਰ ਦੱਸਣ ਲੱਗ ਪਿਆ ਸੀ, ਦੇਖੋ ਜੀ ਸਰਵੇ ਕਹਿ ਰਹੇ ਨੇ ਕਿ ਪਰਮਿੰਦਰ ਢੀਂਡਸਾ ਦੀ ਉੱਥੋਂ ਜਿੱਤ ਹੋ ਸਕਦੀ ਆ। ਤੇ ਖੈਰ ਪਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਖੈਰ ਉਹਨਾਂ ਦੇ ਵੱਲੋਂ ਇਹ ਵੀ ਸੀ ਕਿਉਂਕਿ ਇਕਬਾਲ ਸਿੰਘ ਝੁੰਦਾ ਜਿਹੜੀ ਕਮੇਟੀ ਆ ਦੱਸਦੇ ਆ ਕਿ ਉਹ ਕਾਫੀ ਜ਼ਿਆਦਾ ਉਹ ਆਬਵੀਅਸਲੀ ਉਹਨਾਂ ਨੇ ਕਾਫੀ ਜਿਹੜੀ ਸਖਤ ਰਿਪੋਰਟ ਵੀ ਉਹਦੀਆਂ ਗੱਲਾਂ ਬਾਤਾਂ ਸਾਹਮਣੇ ਆਉਂਦੀਆਂ ਰਹੀਆਂ ਕਿ ਫਿਰ ਵੀ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ। ਕਿਤੇ ਨਾ ਕਿਤੇ ਇਹ ਵੀ ਸ਼ਾਇਦ ਦਿਖਾਲਣ ਦੀ ਕੋਸ਼ਿਸ਼ ਹੋਵੇ ਕਿ ਸੁਖਬੀਰ ਸਿੰਘ ਬਾਦਲ ਦਾ ਕਿੱਡਾ ਵੱਡਾ ਦਿਲ ਹੈ ਕਿ ਉਹਨਾਂ ਦੇ ਖਿਲਾਫ ਜੇਕਰ ਕੋਈ ਕ੍ਰਿਟਿਸਿਜ਼ਮ ਵੀ ਕਰਦਾ ਤੇ ਇਹ ਨਹੀਂ ਕਿ ਉਹਦੇ ਖਿਲਾਫ ਕੋਈ ਬਦਲਾਖੋਰੀ ਦੇ ਚੱਲਦਿਆਂ ਉਹਦੀ ਕੋਈ ਟਿਕਟ ਕੱਟ ਦੇਵੇ ਜਾਂ ਕੋਈ ਇਸ ਤਰੀਕੇ ਨਾਲ ਵੀ ਹੋਵੇ। ਤੇ ਜਾਂਦੇ ਜਾਂਦੇ ਆਪਾਂ ਕੱਲ੍ਹ ਇੱਕ ਖਬਰ ਸਾਹਮਣੇ ਆਈ ਸੀਗੀ ਕਿ ਗੁਰਪ੍ਰੀਤ ਘੁੱਗੀ ਤੇ ਬਿੰਨੂ ਢਿੱਲੋਂ ਦਾ ਜਿਹੜਾ ਕੋਈ ਪੋਸਟਰ ਆਇਆ ਜੀ ਉਹ BJP ਦੇ ਹੱਕ ਦੇ ਵਿੱਚ, ਉਹ ਉਹਨਾਂ ਨੇ ਹਾਲਾਂਕਿ ਮੈਂ ਚੈੱਕ ਕੀਤਾ ਇਹਨਾਂ ਦੇ ਜਿਹੜੇ ਆ ਅਫੀਸ਼ੀਅਲ ਅਕਾਊਂਟ ਨੇ ਫੇਸਬੁੱਕ ਵਗੈਰਾ ਤੇ ਘੁੱਗੀ ਸਾਹਿਬ ਦੇ ਜਾਂ ਬਿੰਨੂ ਢਿੱਲੋਂ ਸਾਹਿਬ ਦੇ, ਉਹਦੇ ਤੇ ਤਾਂ ਕੁਝ ਇਦਾਂ ਦਾ ਹੈ ਨਹੀਂਗਾ। ਪਰ ਇਹਨਾਂ ਨੇ ਜਿਹੜਾ ਪ੍ਰੋ ਪੰਜਾਬ ਨੂੰ ਇੱਕ ਇੰਟਰਵਿਊ ਦਿੱਤੀ ਆ ਗੁਰਪ੍ਰੀਤ ਘੁੱਗੀ ਸਾਹਿਬ ਨੇ, ਉੱਥੇ ਇਹਨਾਂ ਨੇ ਇਸ ਗੱਲ ਨੂੰ ਜ਼ਰੂਰ ਨਕਾਰਿਆ। ਉਹਨਾਂ ਨੇ ਕਿਹਾ ਕਿ ਮੈਂ ਤਾਂ 1 ਵਜੇ ਸੁੱਤਾ ਉੱਠਿਆ ਭਾਈ, ਮੈਨੂੰ ਤਾਂ ਪਤਾ ਹੀ ਨਹੀਂ ਇਹ ਕਿਵੇਂ ਕਿੱਦਾਂ ਕਿੱਥੋਂ ਆ ਗਿਆ, ਵੀ ਮੈਂ ਕਿਸੇ ਨੂੰ ਵੀ ਨਹੀਂ ਕਹਿੰਦਾ, ਹੋ ਸਕਦਾ ਪਤਾ ਨਹੀਂ ਕਿਸੇ ਨੇ ਗਲਤੀ ਨਾਲ ਪਾਤਾ ਹੋਵੇ, ਕਿਸੇ ਨੇ ਫੇਕ ਬਣਾ ਕੇ ਪਾਤਾ ਹੋਵੇ ਕਿ ਜਿਹੜਾ ਵੀ ਮੈਂ BJP ਤੋਂ ਇਹ ਗੱਲ ਸੀਗੀ ਕਿ ਰਾਜਸਥਾਨ ਦੇ ਵਿੱਚੋਂ ਇੱਕ ਜਗ੍ਹਾ ਤੋਂ BJP ਦੇ ਵੱਲੋਂ ਇਹ ਪ੍ਰਚਾਰ ਕਰਨ ਜਾਣਗੇ। ਸੋ ਇਹਨਾਂ ਨੇ ਤਾਂ ਉਹਨੂੰ ਨਕਾਰਿਆ ਆ। ਸੋ ਇਹ ਕੁਝ ਕੁ ਖਬਰਾਂ ਸੀਗੀਆਂ ਜੀ। ਆਉਣ ਵਾਲੇ ਅਗਲੇ ਵੀਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਮੋਦੀ ਸਾਹਿਬ ਦੀ ਇੰਟਰਵਿਊ ਤੇ ਹੋਰ ਜਿਹੜੀਆਂ ਕੁਝ ਸਿਆਸੀ ਡਿਵੈਲਪਮੈਂਟਸ ਨੇ ਉਹਨਾਂ ਦੇ ਜ਼ਿਕਰ ਕਰਦੇ ਹਾਂ। ਦੱਸਦੇ ਆ ਕਿ ਆਮ ਆਦਮੀ ਪਾਰਟੀ ਵੀ ਅੱਜ ਕੁਝ ਹੋਰ ਸੀਟਾਂ ਦਾ ਐਲਾਨ ਕਰ ਸਕਦੀ ਆ। ਇਹਦੇ ਨਾਲ ਨਾਲ ਸਾਡੇ ਜਿਹੜੇ ਯੂਕੇ ਦੇ ਨਿਵਾਸੀ ਨੇ ਜਾਂ ਯੂਕੇ ਦੀ ਰਾਜਨੀਤੀ ਦੇ ਵਿੱਚ ਇੰਟਰਸਟਿਡ ਨੇ, ਰਿਸ਼ੀ ਸੁਨਕ ਸਾਹਿਬ ਆ, ਤੁਹਾਨੂੰ ਪਤਾ ਕਿ ਉਹਨਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਡਾਊਨਿੰਗ ਸਟਰੀਟ ਦੇ ਅੰਦਰ ਤੇ ਉਹਨਾਂ ਦੇ ਆਪਣੇ ਕਈ ਜਿਹੜੇ ਆ ਪੋਲੀਟੀਸ਼ੀਅਨ ਆ ਜਾਂ ਉਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਉਹਨਾਂ ਨੂੰ ਲਗਾਤਾਰ ਵਿਦਰੋਹ ਦਾ ਸਾਹਮਣਾ ਰਹਿੰਦਾ। ਹੁਣ ਇੱਕ ਵਾਰ ਹੋਰ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਵਿਦਰੋਹ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹੜਾ ਉਹਨਾਂ ਦਾ ਇੱਕ ਬੈਨ ਸਮੋਕਿੰਗ ਤੇ ਵੇਪਸ ਵਾਲਾ ਜਿਹੜਾ ਬਿੱਲ ਹੈ ਉਹਦੇ ਚੱਲਦਿਆਂ। ਦੱਸਦੇ ਆ ਕਿ ਕੰਜ਼ਰਵੇਟਿਵ ਪਾਰਟੀ ਦੇ ਅੰਦਰੋਂ ਕਈ ਐਮਪੀਸ ਜਿਹੜੇ ਆ ਉਹ ਇਸ ਬਿੱਲ ਦਾ ਵਿਰੋਧ ਕਰ ਰਹੇ ਨੇ। ਇੱਥੋਂ ਤੱਕ ਕਿ ਦੋਨੇ ਸਾਬਕਾ ਪ੍ਰਧਾਨ ਮੰਤਰੀ ਲਿਜ਼ ਟਰਸ ਤੇ ਬੋਰਿਸ ਜੌਨਸਨ ਦੋਵਾਂ ਨੇ ਜਿਹੜਾ ਇਸ ਨੂੰ ਜਿਹੜਾ ਇਹਨੂੰ ਗਲਤ ਠਹਿਰਾਇਆ। ਬੋਰਿਸ ਜੌਨਸਨ ਸਾਹਿਬ ਨੇ ਤਾਂ ਬੀਤੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਇਹ ਪਾਗਲਪਨ ਵਾਲੀ ਗੱਲ ਹੈ ਕਿ ਤੁਸੀਂ ਸਮੋਕਿੰਗ ਨੂੰ ਜਿਹੜਾ ਬੈਨ ਕਰਨਾ ਇਸ ਤਰੀਕੇ ਨਾਲ, ਜਾਂ ਇਸ ਬਿੱਲ ਦੇ ਬਾਰੇ ਉਹਨਾਂ ਨੇ ਇਸ ਤਰੀਕੇ ਦੇ ਸ਼ਬਦ ਵਰਤੇ ਸੀ। ਇਹ ਦੱਸਣਯੋਗ ਹੈ ਜੀ ਕਿ ਜੇਕਰ ਇਹ ਬਿੱਲ ਆ ਜਿਹੜਾ ਇਹ ਕਾਨੂੰਨ ਦੀ ਸ਼ਕਲ ਇਖਤਿਆਰ ਕਰ ਲੈਂਦਾ ਯੂਕੇ ਦੇ ਵਿੱਚ, ਤਾਂ ਕੋਈ ਵੀ ਜਿਸ ਦਾ ਜਨਮ 1 ਜਨਵਰੀ 2009 ਤੋਂ ਬਾਅਦ ਦਾ ਹੋਇਆ ਹੋਵੇਗਾ, ਉਹ ਕਦੇ ਵੀ ਯੂਕੇ ਦੇ ਵਿੱਚ ਸਿਗਰਟ ਜਿਹੜੀ ਆ ਨਹੀਂ ਖਰੀਦ ਪਾਵੇਗਾ। ਮਤਲਬ ਕਿ ਇਸ ਸਮੇਂ ਜਿਹੜੇ 15 ਸਾਲ ਦੇ ਬੱਚੇ ਨੇ ਜਾਂ ਉਸ ਤੋਂ ਛੋਟੇ ਨੇ, ਉਹ ਕਦੇ ਵੀ ਫਿਰ ਯੂਕੇ ਦੇ ਵਿੱਚ ਜਿਹੜੇ ਆ ਸਿਗਰਟ ਨਹੀਂ ਖਰੀਦ ਪਾਉਣਗੇ। ਸੋ ਇਹਨੂੰ ਲੈ ਕੇ ਵੀ ਜਿਹੜਾ ਪ੍ਰਧਾਨ ਮੰਤਰੀ ਸੂਨਕ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਵੈਸੇ ਉਹਨਾਂ ਦਾ ਜਿਹੜੀ ਰਵਾਂਡਾ ਪਾਲਿਸੀ ਆ, ਰਵਾਂਡਾ ਬਿੱਲ ਆ ਜਿਹੜਾ ਯੂਕੇ ਦੇ ਵਿੱਚ ਬਹੁਤ ਚਰਚਿਤ, ਉਸ ਦੇ ਉੱਤੇ ਵੀ ਇਸ ਹਫਤੇ ਦੇ ਵਿੱਚ ਕੁਝ ਨਾ ਕੁਝ ਸਾਹਮਣੇ ਆ ਜਾਣਾ। ਸੋ ਲਗਾਤਾਰ ਬਣੇ ਰਹੋ ਜੀ ਆਪਣੇ ਇਸ ਪਲੇਟਫਾਰਮ ਦੇ ਨਾਲ। ਆਪਾਂ ਜਿੰਨੀਆਂ ਵੀ ਸਿਆਸੀ ਡਿਵੈਲਪਮੈਂਟਸ ਹੋਈਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। YouTube ਤੇ ਸਬਸਕ੍ਰਾਈਬ ਜਰੂਰ ਕਰ ਲਿਓ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜਰੂਰ ਕਰ ਲੈਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।